ਮਿੱਤਰੋ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, ਫਾਰਮਟ੍ਰੈਕ 45 ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਹੈ ਜੀ।
ਇਹ ਬਾਈ ਮਾਡਲ ਕਿਹੜਾ ਫਾਰਮ 45?
ਮਾਡਲ ਬਾਈ 1998 ਹੈ ਜੀ ਇਹ।
98 ਮਾਡਲ, ਨੰਬਰ 50 ਵਾ।
ਨੰਬਰ ਬਈ ਜਲੰਧਰ ਦਾ PB08, ਪਹਿਲੇ ਨਾਮ।
ਫਸਟ ਓਨਰ ਆ।
ਫਸਟ ਓਨਰ ਟਰੈਕਟਰ ਆ ਤੇ ਇਹਦੇ ਬਾਈ ਇਹ 'ਚ ਵਾਧਾ ਇਹ ਆ ਕਿ ਇਹਦੇ ਮੂਹਰੇ ਫਾਰਮਟ੍ਰੈਕ 60 ਦਾ ਹਿੱਸਾ ਲੱਗਾ।
ਠੀਕ ਆ, ਹਿੱਸਾ ਫਾਰਮ 60 ਦਾ ਲੱਗਾ।
ਹਾਂ, ਇਸ ਟਰੈਕਟਰ ਨੂੰ ਆਇਆ 3600 ਵਾਲਾ ਹਿੱਸਾ, ਪਰ 60 ਵਾਲਾ ਲੱਗਿਆ। 20-22 ਹਜ਼ਾਰ ਰੁਪਏ ਲੱਗਦਾ ਜੇ ਹਿੱਸਾ ਲਵਾਉਣਾ ਹੋਵੇ ਤਾਂ।
ਠੀਕ ਆ ਬਾਈ, ਮੂਹਰਲੇ ਟਾਇਰ ਬਾਈ ਇਹਦੇ?
ਨਵੇਂ ਆਈ ਆ ਬਾਈ।
ਮਗਰਲੇ?
ਮੂਹਰਲੇ ਤਾਂ ਨਵੇਂ ਆ, ਮਗਰਲੇ ਟਾਇਰ ਬਈ 45 ਪੈਸੇ ਗਿਣ ਲਓ।
ਠੀਕ ਆ, ਕੰਮ ਦਿੰਦੇ ਆ ਹਜੇ?
ਕੰਮ ਦਿੰਦੇ ਆ ਹਜੇ ਯਾਰ, ਗੁੱਡੀ ਖੜਦੀ ਆ ਵਧੀਆ।
ਹਾਂ, ਰੰਗ ਪੇ ਠੀਕ ਆ?
ਹਾਂ, ਪੂਰਾ ਚੰਗਾ ਜੀ, ਪੂਰਾ ਚੰਗਾ ਟਰੈਕਟਰ ਯਾਰ, ਪੂਰਾ ਖੜਨੀ ਖੁੜਨੀ ਦਾ ਪੂਰਾ ਚੰਗਾ।
ਰੀਜਨਲ?
ਹੁੱਕ ਬਾਈ ਜਮਾਂ ਨਵੀਂ ਲੱਗੀ ਆ, ਠੀਕ ਆ, ਕਿੱਲੀਆਂ ਵਾਲੀ ਹੁੱਕ ਆ।
ਠੀਕ ਠੀਕ ਆ। ਠੀਕ ਆ।
ਤੇ ਆਹ ਟਾਪ ਲਿੰਕ ਵੀ ਅਜੇ ਨਾਲ ਦੀ ਆ, ਤੇ ਮਾਰਕਾ ਵੀ ਟਾਪ ਲਿੰਕ ਤੇ ਵੇਖ ਸਕਦੇ ਆ, ਹਜੇ ਰੀਜਨਲ ਆ ਜੀ ਇਹ।
ਸਮਾਨ ਪੂਰਾ ਬਾਈ?
ਹਾਂ, ਸਮਾਨ ਬੈਟਰੀ ਵਧੀਆ, ਡੈਕ ਲੱਗਾ, ਡੈਕ ਵੀ ਚੱਲਦਾ ਬਾਈ। ਇਧਰ ਬਾਈ ਬਲਾਕ ਬਲੂਕ ਤੇ ਰੰਗ ਨੂੰ ਨਿਗਾਹ ਮਰਾ ਦੇ ਯਾਰ, ਪੂਰਾ ਸੁਨੱਖਾ ਟਰੈਕਟਰ।
ਠੀਕ ਆ। ਠੀਕ ਆ, ਇੰਜਨ ਗੇਅਰ ਦਾ ਅਗਲਾ ਵਾਹ ਕੇ ਲਿਆ ਮੈਂ।
ਹਾਂ, ਇੰਜਨ ਗੇਅਰ ਦਾ ਤਾਂ ਯਾਰ ਬਾਹਲਾ ਹੀ ਚੰਗਾ, ਤੁਸੀਂ ਨਾਲ ਮਿਸਤਰੀ ਲਿਆਇਓ, ਬੰਦਾ ਵਾਹ ਲੇ, ਚਲਾ ਲੇ, ਚੈੱਕ ਕਰ ਲੇ, ਤਸੱਲੀ ਕਰ ਲੇ।
ਠੀਕ ਆ।
ਆਹ ਯਾਰ ਗ੍ਰਿਲ ਨਾਲ ਦੀ ਆ, ਹਜੇ ਤਾਂ ਅੱਖਰ ਵੀ ਨਹੀਂ ਕੋਈ ਡਿੱਗਿਆ।
ਠੀਕ ਆ।
ਹਾਂ, ਆ ਵਿੱਚ ਸ਼ੋਅ ਖੋਲ ਕੇ ਵਿਖਾ ਦਿੰਨੇ ਆ, ਪੂਰਾ ਸਾਫ ਆ ਯਾਰ।
ਠੀਕ ਆ ਬਾਈ।
ਹਾਂ, ਐ ਨਾ ਹੋਊਗਾ ਟਰੈਕਟਰ ਕਿਸੇ ਪਾਸੇ ਤੋੜਿਆ ਭੰਨਿਆ ਹੋਊ।
ਠੀਕ ਆ।
98 ਦੇ ਮਾਰ ਕੇ, 98 ਦੀ ਕਾਪੀ, ਸੁੱਕਾ ਜਮਾ ਇੰਜਨ।
ਠੀਕ ਆ।
ਹਾਂ, ਇਹਦੀ ਡਿਮਾਂਡ 1,55,000 ਰੁਪਏ ਯਾਰ, ਉਹਨੂੰ 50 ਦਾ ਦੇ ਦਾਂਗੇ ਬਈ ਇਹ।
ਤੇ ਇਹਦੀ ਕੀ ਡਿਮਾਂਡ ਆ ਜੀ? ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਬਾਈ। ਠੀਕ ਆ, 1.5 ਲੱਖ ਦਾ। ਹਾਂ ਨਾ ਜੀ?
1.5 ਲੱਖ ਦਾ ਦੇ ਦਾਂਗੇ। ਇੰਨੇ ਪੈਸੇ ਬਈ ਸਿੰਪਲ ਟਰੈਕਟਰ ਦੇ ਮੰਗਦੇ ਆ, ਜਿਹਦੇ ਹਿੱਸਾ ਨਹੀਂ ਲੱਗਾ।
ਠੀਕ ਆ, ਇਹਦੇ ਲੱਗਾ 20-22 ਹਜ਼ਾਰ ਲੱਗ ਜਾਂਦਾ ਹਿੱਸੇ ਤੇ।
ਹਾਂ, 20-22 ਹਜ਼ਾਰ ਦਾ ਆਮ ਟਰੈਕਟਰ ਨਾਲੋਂ ਇਸ ਟਰੈਕਟਰ ਦਾ ਵੱਟਾ।
ਠੀਕ ਆ ਬਾਈ।
ਬਾਕੀ ਬ੍ਰੇਕਾਂ ਤੇ ਘੜੀਸੇ ਮਾਰੂਗਾ, ਪੂਰਾ ਕੰਮ ਹੋਇਆ ਬ੍ਰੇਕਾਂ ਦਾ।
ਠੀਕ ਆ ਬਾਈ।
ਹਾਂ, ਪਿੰਡ ਬਾਂਦਰ ਜਟਾਣਾ ਜੀ, ਜ਼ਿਲ੍ਹਾ ਫਰੀਦਕੋਟ।
ਤੇ ਕਿਹੜੇ ਪਿੰਡ ਵਿਕਾਊ ਆ? ਨੰਬਰ ਬੋਲੀ ਬਾਈ।
ਨੰਬਰ ਹੈਗਾ ਜੀ 6239529480।
ਠੀਕ ਆ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ, ਧੰਨਵਾਦ।